ਸਤਿ ਸ਼੍ਰੀ ਅਕਾਲ ਜੀ, D five channel Punjabi ਦਾ ਪੰਜਾਬ ਬੁਲੇਟਿਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਇੰਦਰਜੀਤ ਸਿੰਘ ਟਿਵਾਣਾ ਸਵਾਗਤ ਕਰਦਾ ਹਾਂ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਅੱਜ ਦੀਆਂ ਮੁੱਖ ਸੁਰਖੀਆਂ ਤੋਂ। ਗਰਮਾਇਆ ਜਾਲੀ ਰਾਜ ਸਭਾ ਨਾਮਜ਼ਦਗੀ ਦਾ ਮਾਮਲਾ, ਅਮਨ ਅਰੋੜਾ ਨੇ ਘੇਰੀ ਭਾਜਪਾ ਤੇ ਚੰਡੀਗੜ੍ਹ ਪ੍ਰਸ਼ਾਸਨ, ਲੋਕਤੰਤਰ ਦਾ ਕਤਲ ਕਰਨ ਦਾ ਲਗਾਇਆ ਦੋਸ਼। ਚੱਲਦੀ ਬੱਸ ਨੂੰ ਲੱਗੀ ਅੱਗ, ਕਈ ਲੋਕਾਂ ਦੀ ਮੌਕੇ ਤੇ ਹੋਈ ਮੌਤ, ਜਾਨਾਂ ਬਚਾਉਣ ਲਈ ਛਾਲਾਂ ਮਾਰ ਕੇ ਭੱਜੇ ਲੋਕ। ਕਾਰਪੋਰੇਸ਼ਨ ਨੇ ਤੋੜੀ ਪੁਰਾਣੀ ਬਿਲਡਿੰਗ, ਅਕਾਲੀ ਆਗੂ ਅਵਤਾਰ ਸਿੰਘ ਨੇ ਚੁੱਕੇ ਸਵਾਲ, ਕਿਹਾ ਬਿਨਾਂ ਨੋਟਿਸ ਤੇ ਜਾਣਕਾਰੀ ਤੋਂ ਹੋਈ ਕਾਰਵਾਈ। ਪੰਜਾਬ ਆਏ ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ, ਹੜ੍ਹ ਪੀੜਤ ਪਰਿਵਾਰਾਂ ਨੂੰ ਦਿੱਤਾ ਮੁਆਵਜ਼ਾ, ਕਿਹਾ ਕੇਂਦਰ ਕਰੇਗਾ ਪੰਜਾਬ ਦੇ ਲੋਕਾਂ ਦੀ ਮਦਦ। ਹੁਣ ਖਬਰਾਂ ਵਿਸਥਾਰ ਨਾਲ। ਪੰਜਾਬ 'ਚ ਵੱਡਾ ਰਾਜਨੀਤਿਕ ਬਵਾਲ ਖੜਾ ਹੋ ਗਿਆ ਹੈ ਜਦੋਂ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਸੰਜੀਵ ਅਰੋੜਾ ਵੱਲੋਂ ਖਾਲੀ ਕੀਤੀ ਗਈ ਰਾਜ ਸਭਾ ਸੀਟ ਲਈ ਫਰਜ਼ੀ ਨਾਮਜ਼ਦਗੀ ਦਾਖਲ ਕਰਨ ਦਾ ਮਾਮਲਾ ਸਾਹਮਣੇ ਆਇਆ। ਦੋਸ਼ੀ ਨਵਨੀਤ ਚਤੁਰਵੇਦੀ ਤੇ ਦੋਸ਼ ਹੈ ਕਿ ਉਸਨੇ ਦਸ ਆਮ ਆਦਮੀ ਪਾਰਟੀ ਵਿਧਾਇਕਾਂ ਦੇ ਜਾਲੀ ਦਸਤਖਤ ਵਾਲੇ ਜਾਲੀ ਦਸਤਾਵੇਜ਼ ਪੇਸ਼ ਕੀਤੇ ਨੇ। ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਨੇ ਇਸ ਘਟਨਾ ਦੀ ਸਖਤ ਨਿੰਦਾ ਕੀਤੀ ਹੈ। ਭਾਜਪਾ ਤੇ ਚੰਡੀਗੜ੍ਹ ਪ੍ਰਸ਼ਾਸਨ ਤੇ ਦੋਸ਼ੀਆਂ ਨੂੰ ਬਚਾਉਣ ਤੇ ਲੋਕਤੰਤਰ ਦਾ ਕਤਲ ਕਰਨ ਦਾ ਦੋਸ਼ ਲਗਾਇਆ ਹੈ। ਪੰਜਾਬ ਕੈਬਨਿਟ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਨੇ ਭਾਜਪਾ ਤੇ ਚੰਡੀਗੜ੍ਹ ਪ੍ਰਸ਼ਾਸਨ ਤੇ ਦੋਸ਼ ਲਗਾਇਆ ਕਿ ਉਹ ਮੁਲਜ਼ਮਾਂ ਨੂੰ ਬਚਾ ਰਹੇ ਹਨ। ਉਹਨਾਂ ਕਿਹਾ ਕਿ ਇਹ ਲੋਕਤੰਤਰ ਦੀ ਹੱਤਿਆ ਹੈ। ਰਿਪੋਰਟ ਮੁਤਾਬਕ ਰੂਪਨਗਰ ਪੁਲਿਸ ਦੀ ਟੀਮ ਜੋ ਅਦਾਲਤੀ ਵਾਰੰਟ ਨੂੰ ਲੈ ਕੇ ਚੰਡੀਗੜ੍ਹ ਪਹੁੰਚੀ ਸੀ, ਨੇ ਸੁਖਨਾ ਝੀਲ ਨੇੜੇ ਚਤੁਰਵੇਦੀ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ, ਪਰ ਚੰਡੀਗੜ੍ਹ ਪੁਲਿਸ ਨੇ ਕੁਝ ਅਧਿਕਾਰੀਆਂ ਨੇ ਉਹਨਾਂ ਨੂੰ ਰੋਕ ਲਿਆ। ਇਸ ਦੌਰਾਨ ਦੋਹਾਂ ਪਾਸਿਆਂ ਦੀ ਪੁਲਿਸ ਕਰਮਚਾਰੀਆਂ ਵਿੱਚ ਤਕਰਾਰ ਹੋਈ ਤੇ ਹਲਕਾ ਧੱਕਾ ਮੁੱਕੀ ਵੀ ਹੋਈ।
ਫਰਜ਼ੀਵਾੜੇ ਦੇ ਨਾਲ ਨੋਮੀਨੇਸ਼ਨਾਂ ਭਰ ਕੇ ਰਾਜ ਸਭਾ ਦੇ ਵਿੱਚ ਪਹੁੰਚਣਾ, ਇਹ ਦੇਸ਼ ਤੇ ਦੇਸ਼ ਦੇ ਲੋਕਤੰਤਰ ਦੀ ਪਿੱਠ ਦੇ ਵਿੱਚ ਛੁਰਾ ਮਾਰਨ ਵਾਲਾ ਕੰਮ ਹੈ। ਤੁਹਾਨੂੰ ਮੈਂ ਐਗਜ਼ਾਮਪਲਸ ਦਿੰਨਾ ਡਾਕੂਮੈਂਟ ਦੇ ਜ਼ਰੀਏ। ਛੇ ਅਕਤੂਬਰ ਨੂੰ ਇਸ ਸੋ ਕਾਲਡ ਵਿਅਕਤੀ ਨੇ, ਨਵਨੀਤ ਚਤੁਰਵੇਦੀ ਨੇ, ਆਮ ਆਦਮੀ ਪਾਰਟੀ ਦੇ ਦਸ ਐਮਐਲਏਜ਼ ਦੇ ਨਾਂ ਐਜ਼ ਪ੍ਰਪੋਜ਼ਰਸ ਨਾਮ ਲਿਖ ਕੇ ਉਹਦੀ ਨੋਮੀਨੇਸ਼ਨ ਆਪਦੀ ਫਾਈਲ ਕਰ ਦਿੱਤੀ ਵਿਧਾਨ ਸਭਾ ਸੈਕਟਰੀਏਟ ਦੇ ਵਿੱਚ। ਉਸ ਤੋਂ ਬਾਅਦ ਕੱਲ ਫੇਰ, ਯਾਨੀ ਕਿ ਤੇਰਾਂ ਅਕਤੂਬਰ ਨੂੰ, ਔਰ ਇਸ ਨੋਮੀਨੇਸ਼ਨ ਦੇ ਉੱਪਰ ਸਿਰਫ ਨਾਮ ਨਾਮ ਸੀ ਆਮ ਆਦਮੀ ਪਾਰਟੀ ਦੇ ਦਸ ਐਮਐਲਏਆਂ ਦੇ, ਕਿਸੇ ਦੇ ਕੋਈ ਸਿਗਨੇਚਰ ਨਹੀਂ ਸੀਗੇ। ਉਸ ਤੋਂ ਬਾਅਦ ਦੁਬਾਰਾ ਇਸ ਵਿਅਕਤੀ ਨੇ, ਨਵਨੀਤ ਚਤੁਰਵੇਦੀ ਨੇ ਦੁਬਾਰਾ ਕੱਲ ਇੱਕ ਨੋਮੀਨੇਸ਼ਨ ਫਾਈਲ ਕੀਤੀ, ਜਿਸ ਦੇ ਵਿੱਚ ਦਸ ਹੋਰ ਐਮਐਲਏਆਂ ਦੇ ਇਹਨਾਂ ਦਸਾਂ ਨੂੰ ਛੱਡ ਕੇ, ਇਹਨਾਂ ਦਸਾਂ ਵਿੱਚੋਂ ਇੱਕ ਨਹੀਂ, ਇੱਕ ਵੀ ਦੁਬਾਰਾ ਨਹੀਂ, ਕਿਉਂਕਿ ਇਹਨਾਂ ਦਸਾਂ ਦੇ ਵਿੱਚੋਂ ਜੇ ਮੈਂ ਹੁਣ ਦੀ ਗੱਲ ਕਰਾਂ ਤੇ ਕੁਦਰਤੀ ਰਜਨੀਸ਼ ਜੀ ਕੋਲੇ ਆ ਗਏ, ਰਜਨੀਸ਼ ਜੀ ਦਾ ਨਾਮ ਵੀ ਦਿੱਤਾ ਹੋਇਆ ਸੀਗਾ ਤੇ ਸਾਈਨ ਕਿਸੇ ਦੇ ਨਹੀਂ ਸੀਗੇ। ਤੇ ਜਿਹੜੇ ਕੱਲ ਡਾਕੂਮੈਂਟ ਸਾਈਨ ਕੀਤੇ ਉਹਦੇ ਵਿੱਚ ਫਿਰ ਦਸ ਬੰਦਿਆਂ ਦੇ ਨਾਮ ਨੇ ਜਿਹੜੇ ਉਹ ਵਿਦ ਜਾਲੀ ਸਿਗਨੇਚਰ ਸਾਈਨ ਫੋਰਜ ਕਰਕੇ ਉਹ ਦਿੱਤੇ, ਜਿਹਦੇ ਵਿੱਚ ਬਾਕੀਆਂ ਦੇ ਨਾਲ ਨਾਲ ਫੌਜਾ ਸਿੰਘ ਸਰਾਰੀ ਜੀ ਦੇ ਸਾਈਨ ਨੇ ਜਿਹੜੇ ਉਹ ਵੀ ਫੋਰਜ ਕਰਕੇ ਦੇ ਦਿੱਤੇ ਗਏ।
ਇਸ ਧੱਕਾ ਮੁੱਕੀ ਤੋਂ ਬਾਅਦ ਚੰਡੀਗੜ੍ਹ ਪੁਲਿਸ ਚਤੁਰਵੇਦੀ ਨੂੰ ਆਪਣੀ ਗੱਡੀ ਵਿੱਚ ਬਿਠਾ ਕੇ ਯੂਟੀ ਪੁਲਿਸ ਹੈੱਡਕੁਆਰਟਰ ਲੈ ਗਈ। ਅਮਨ ਅਰੋੜਾ ਨੇ ਕਿਹਾ ਕਿ ਇਹ ਸਿਰਫ ਫਰਜ਼ੀਵਾੜਾ ਨਹੀਂ, ਸਗੋਂ ਲੋਕਤੰਤਰ ਉੱਤੇ ਸਿੱਧਾ ਵਾਰ ਹੈ ਤੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਅਸਥਿਰ ਕਰਨ ਦੀ ਕੋਸ਼ਿਸ਼ ਹੈ। ਬਰਗਾੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਅੰਗਾਂ ਦੀ ਹੋਈ ਬੇਅਦਬੀ ਤੋਂ ਦਸ ਸਾਲ ਬਾਅਦ ਵੀ ਹਾਲੇ ਤੱਕ ਇਨਸਾਫ ਨਹੀਂ ਮਿਲਿਆ। ਇਸ ਦੇ ਰੋਸ ਵਜੋਂ ਕੋਟਕਪੁਰਾ ਦੇ ਗੋਲ ਚੌਂਕ ਵਿਖੇ ਇਨਸਾਫ ਮੰਗ ਰਹੀ ਸੰਗਤ ਤੇ ਪੁਲਿਸ ਤਸ਼ੱਦਦ ਹੋਇਆ। ਇਸ ਘਟਨਾ ਦੇ ਇਨਸਾਫ ਨਾ ਮਿਲਣ ਮੌਕੇ ਸਿੱਖ ਸੰਗਤ ਨੇ ਕੋਟਕਪੁਰਾ ਗੋਲ ਚੌਂਕ ਵਿਖੇ ਲਾਹਨਤਾਂ ਦਿਹਾੜਾ ਮਨਾਇਆ। ਇਸ ਦੌਰਾਨ ਗਿਆਨੀ ਹਰਪ੍ਰੀਤ ਸਿੰਘ ਨੇ ਪ੍ਰਸ਼ਾਸਨ ਤੇ ਸਰਕਾਰ ਤੇ ਸਵਾਲ ਚੁੱਕਦੇ ਹੋਏ ਕਿਹਾ ਕਿ ਸੰਗਤ ਇਨਸਾਫ ਲੈ ਕੇ ਰਹੇਗੀ।
ਸਰਕਾਰ ਚਾਹੇ ਅਖੌਤੀ ਪੰਥਕਾਂ ਦੀ ਸੀ, ਚਾਹੇ ਕਾਂਗਰਸ ਦੀ ਤੇ ਚਾਹੇ ਝਾੜੂ ਦਲ ਦੀ, ਕੋਈ ਸ਼ੱਕ ਨਹੀਂ ਹੈ ਕਿ ਕਿਸੇ ਨੇ ਸਾਨੂੰ ਇਨਸਾਫ ਨਹੀਂ ਦਿੱਤਾ। ਮਨ ਦੇ ਵਿੱਚ ਟੀਸ ਸੀ ਔਰ ਟੀਸ ਕਾਰਨ ਹੀ ਦੋ ਦਸੰਬਰ ਨੂੰ ਉਸ ਵੇਲੇ ਪੰਥਕ ਕਹੇ ਜਾਣ ਵਾਲੇ ਲੀਡਰਾਂ ਨੂੰ ਕੁਝ ਸਵਾਲ ਕੀਤੇ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਤਖਤ ਤੇ, ਤੇ ਉਹ ਤਖਤ ਦਾ ਜਲਾਓ ਇੰਨਾ ਵੱਡਾ ਸੀ ਕਿ ਉਹ ਨਾ ਨਹੀਂ ਕਹਿ ਸਕਦੇ। ਜਦੋਂ ਉਹਨਾਂ ਨੂੰ ਪੁੱਛਿਆ ਉਹ ਗੋਲੀ ਦੇ ਜ਼ਿੰਮੇਵਾਰ ਹੋ? ਕਹਿੰਦੇ ਹਾਂ। ਗੋਲੀ ਚਲਾਉਣ ਵਾਲੇ ਸੁਮੇਧ ਸੈਣੀ ਨੂੰ ਡੀਜੀਪੀ ਲਾਇਆ, ਗਲਤੀ ਕੀਤੀ? ਕਹਿੰਦੇ ਹਾਂ। ਮਤਲਬ ਸਾਰੇ ਜਿਹੜੇ ਜਵਾਬ ਸੀ ਉਹ ਹਾਂ ਚ ਦਿੱਤੇ। ਤੇ ਹੁਣ ਉਹ ਪੱਤਰਕਾਰਾਂ ਨੂੰ ਕਹਿੰਦੇ ਆ ਕਿ ਮੈਂ ਤਾਂ ਉੱਥੇ ਬੌਰਾ ਹੋ ਗਿਆ। ਉਹ ਬੌਰਾ ਪਤਾ ਕਿਹਨੇ ਕੀਤਾ? ਉਹ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੇ ਕੀਤਾ।
ਕੇਂਦਰੀ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਨੇ ਪੰਜਾਬ ਵਿੱਚ ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਵੱਡੀ ਰਾਹਤ ਦਿੱਤੀ। ਕੇਂਦਰੀ ਖੇਤੀਬਾੜੀ ਮੰਤਰੀ ਨੇ ਹੜ੍ਹ ਪੀੜਤ ਲੋਕਾਂ ਨੂੰ ਮੁਆਵਜ਼ੇ ਦਿੱਤੇ ਤੇ ਹਾਲ ਹੀ ਵਿੱਚ ਵੱਡੇ ਐਲਾਨ ਕੀਤੇ। ਉਹਨਾਂ ਕਣਕ ਦੇ ਬੀਜ ਲਈ ਚੁਹੱਤਰ ਕਰੋੜ ਰੁਪਏ ਤੇ ਸਰ੍ਹੋਂ ਲਈ ਤਿੰਨ ਪੁਆਇੰਟ ਚਾਲੀ ਕਰੋੜ ਰੁਪਏ ਦਿੱਤੇ। ਉਹਨਾਂ ਕਿਹਾ ਕਿ ਜੇਕਰ ਬਾਗਾਂ ਨੂੰ ਨੁਕਸਾਨ ਹੋਇਆ ਤਾਂ ਉਸ ਦਾ ਵੀ ਮੁਆਵਜ਼ਾ ਦਿੱਤਾ ਜਾਵੇਗਾ। ਰਾਜ ਸਰਕਾਰ ਨੂੰ ਨੁਕਸਾਨ ਦਾ ਮੁਲਾਂਕਣ ਕਰਨਾ ਚਾਹੀਦਾ ਹੈ। ਕੇਂਦਰ ਸਰਕਾਰ ਕਿਸਾਨਾਂ ਨੂੰ ਗਾਰੇ ਦੀ ਨਿਕਾਸੀ ਲਈ ਫੰਡ ਵੀ ਪ੍ਰਦਾਨ ਕਰੇਗੀ।
हमें पहले केवल चौदह हजार मकानों की जानकारी राज्य सरकार ने दी थी। ये चौदह हजार लोगों के मकान ध्वस्त है। हमने चौदह हजार की राशि बिना विलंब के भेज दी थी। फिर मैंने और कहा, जब प्रधानमंत्री किसान सम्मान निधि की एडवांस किस्त में डाल रहा था पंजाब के किसानों के खाते में, ताकि इस समय खेती के लिए काम आए, तब भी मैंने आग्रह किया। मेरे विभाग के अधिकारी रोज पंजाब सरकार के संपर्क में थे कि भाई मकानों की और सूची भेजिए आप। कल रात को नौ बजे मुझे छत्तीस हजार सात सौ तीन मेरे विभाग को मत मकानों का प्रपोजल और भेजा गया कि ये मकान टूटे। कल रात को नौ बजे मुझे प्रपोजल भेजा। आज मैंने स्वीकृति की चिट्ठी, ग्रामीण विकास मंत्री तो आए नहीं, मैंने कहा था कि एक जगह कहीं ऐसे जिनके मकान टूटे उनको इकट्ठा करके भी हम कोई कार्यक्रम कर सकते हैं, तो वो कहीं प्रदेश के बाहर थे। लेकिन माननीय कृषि मंत्री जी खुंडिया साहब आए थे, उनके हाथ में मैंने वो जो छत्तीस हजार सात सौ तीन मकानों का स्वीकृति का पत्र सौंप दिया। हम पंजाब किसी और मकसद से नहीं आते, क्योंकि जब मैंने उस समय पंजाब का दौरा किया तो ये कहा बाद में मुख्यमंत्री जी ने कि मैं टूरिज्म के लिए आया था। हम यहाँ कोई राजनीति नहीं करना चाहते, हम जनता के सेवक हैं और इस समय अगर हमारी जनता परेशानी में है तो उसकी सेवा ही हमारे लिए भगवान की पूजा है।
ਪੰਜਾਬ ਸਰਕਾਰ ਨੇ ਰਾਜ ਦੇ ਵਿਕਾਸ ਤੇ ਨਿਵੇਸ਼ ਲਈ ਇੱਕ ਨਵੀਂ ਸ਼ੁਰੂਆਤ ਕੀਤੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਟੀਚਾ ਹੈ ਕਿ ਪੰਜਾਬ ਸਿਰਫ ਖੇਤੀ ਤੇ ਨਿਰਭਰ ਨਾ ਰਹੇ, ਬਲਕਿ ਉਦਯੋਗ ਤੇ ਰੋਜ਼ਗਾਰ ਲਈ ਵੀ ਜਾਣਿਆ ਜਾਵੇ। ਇਸ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਬੈਂਗਲੁਰੂ ਪਹੁੰਚੇ, ਜਿੱਥੇ ਉਹਨਾਂ ਨਿਵੇਸ਼ਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਨਾ ਆਉਣ ਦਾ ਦਾਅਵਾ ਕੀਤਾ। ਮਾਨ ਨੇ ਕਿਹਾ ਕਿ ਸਿੰਗਲ ਵਿੰਡੋ ਤੇ ਸਿੰਗਲ ਪੈਨ ਨਾਲ ਹੀ ਤੁਹਾਡੇ ਉਦਯੋਗ ਨੂੰ ਕਲੀਅਰੈਂਸ ਦਿੱਤੀ ਜਾਵੇਗੀ।
हम यहाँ सिंगल विंडो और सिंगल पेन रखा हुआ साथ में। बहुत सी स्टेट कहती है सिंगल विंडो, लेकिन विंडो में से बहुत सी विंडो निकलती है ना, उस उनका क्या करेंगे? पहले तो विंडो नाइनटीन एटी शुरू हुई थी, उसमें से कितना कुछ निकलता था। कंप्यूटर की भी तो माइक्रोसॉफ्ट की विंडो नाइनटीन एटी थी, विंडो तो एक थी लेकिन बीच में घुस के तो पता नहीं किधर किधर चले जाते थे ना, वही हाल था। तो लेकिन हमने सिंगल पेन भी रखा है, उसी विंडो पे जो पेन है वो ही आपको क्लियरेंस देगा। किसी और पेन से साइन करवाने वो विंडो वाला करवा के लाए, आपकी दिक्कत नहीं है, वो वो हमारी है। रेवोल्यूशनरी स्टेप जो अभी दूसरी स्टेट्स भी अभी फॉलो कर रही हैं, colour coding of stamp paper.
ये पहली बार हुआ है। ग्रीन स्टैम्प पेपर हमने इंट्रोड्यूस किया है इंडस्ट्री के लिए। आपने कोई फैक्ट्री लगानी है राजपुरा के पास, फरीदकोट के पास, मोगा के पास, आपने जमीन बाय नहीं करनी, आइडेंटिफाई करनी है। आपने चालीस एकड़ जमीन चाहिए, आपने चालीस एकड़ आइडेंटिफाई कर ली, हमारे पास आ जाओ, इन्वेस्ट पंजाब में आ जाओ या पोर्टल पे चले जाओ। तो <clears throat> हमारी फायर की टीम, सी एल यू वाले, हमारी फॉरेस्ट की टीम, पोल्यूशन की टीम, सारी वहां पे जाएंगी। दो हफ्ते लेंगे हम, चौदह वर्किंग डे लेंगे, सारे वो देख के आएंगे, वो रिपोर्ट करेंगे, हाँ जी हमें कोई दिक्कत नहीं है, हमारी तरफ से क्लियर है। जमीन का जो मालिक है उसको बुला लो, रजिस्ट्री हो गई आज ग्रीन स्टैम्प पेपर पे, आपने आज ही पैसे दिए, कल विद इन ट्वेल्व आवर्स आप भूमि पूजन करके अपना काम शुरू कर सकते हैं। हम बारह घंटे भी आपका पैसा स्टक नहीं रखेंगे।
ਪੰਜਾਬ 'ਚ ਤਰਨਤਾਰਨ ਜ਼ਿਮਨੀ ਚੋਣ ਨੂੰ ਲੈ ਕੇ ਚੋਣ ਮੈਦਾਨ ਦਿਨੋਂ ਦਿਨ ਗਰਮਾਉਂਦਾ ਨਜ਼ਰ ਆ ਰਿਹਾ ਹੈ। ਪੰਜਾਬ ਦੀਆਂ ਸਾਰੀਆਂ ਪ੍ਰਮੁੱਖ ਪਾਰਟੀਆਂ ਚੋਣ ਐਲਾਨ ਤੋਂ ਪਹਿਲਾਂ ਹੀ ਆਪਣੇ ਉਮੀਦਵਾਰ ਐਲਾਨ ਚੁੱਕੀਆਂ ਨੇ। ਇਸ ਦੌਰਾਨ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਨੇ ਪੰਜਾਬ ਸਰਕਾਰ ਦੀਆਂ ਪ੍ਰਾਪਤੀਆਂ ਗਿਣਵਾਈਆਂ। ਉਹਨਾਂ ਜਨਤਾ ਨੂੰ ਤਰਨਤਾਰਨ ਦੀ ਤਰੱਕੀ ਲਈ ਗਿਆਰਾਂ ਨਵੰਬਰ ਨੂੰ ਆਮ ਆਦਮੀ ਪਾਰਟੀ ਨੂੰ ਵੋਟ ਪਾਉਣ ਦੀ ਅਪੀਲ ਕੀਤੀ।
ਆ ਜਿੰਨੇ ਵੀ ਟਰਾਂਸਫਾਰਮਰ ਚੜੇ ਆ, ਆਪਣੇ ਟਾਈਮ ਦੇ ਚੜੇ ਆ। ਤੁਸੀਂ ਦੱਸੋ, ਚੜੇ ਕਿ ਨਹੀਂ ਚੜੇ? ਇਹ ਸਾਰੇ ਬਾਈਕਾਂ ਜਿੰਨੀ ਰਸਤੇ ਬਣੇ ਆ, ਜਿੰਨੀ ਇੱਟ ਲੱਗੀ ਆ, ਜਿੰਨੇ ਚੌਵੀ ਘੰਟੇ ਟਰਾਂਸਫਾਰਮਰ ਚੜੇ ਆ, ਮੇਰਾ ਖਿਆਲ ਉਦੋਂ ਦੇ ਚੜੇ, ਬਾਅਦ ਦੇ ਵਿੱਚ ਹੁਣ ਵਾਲੀ ਵਾਰਸੀ ਨਾ ਕੋਈ ਰਵੇ, ਆਪਾਂ ਕੀ ਕਹਿ ਸਕਦੇ। ਔਰ ਅੱਜ ਵੀ ਅੱਜ ਵੀ ਜਿੰਨੇ ਵੀ ਮੇਰੇ ਕੋਲ ਭਾਵੇਂ ਉਹ ਲਾਈਟ ਦੇ ਕੰਮ ਆਏ ਆ, ਬੱਤੀ ਦੇ ਕੰਮ ਆਏ ਆ, ਟਰਾਂਸਫਾਰਮਰਾਂ ਦੇ ਕੰਮ ਆਏ, ਰਸਤਿਆਂ ਦੇ ਕੰਮ ਆਏ ਆ, ਉਹ ਕੰਮ ਸ਼ੁਰੂ ਹੋ ਚੁੱਕੇ ਤੁਹਾਡੇ, ਉਹ ਕੰਮ ਹੁਣ ਲੀਹੇ ਪੈ ਚੁੱਕੇ ਤੁਹਾਡੇ, ਰੁਕਣਾ ਕੋਈ ਨਹੀਂ ਕੰਮ। ਤੁਹਾਡੇ ਜਿੰਨੇ ਵੀ ਭਾਵੇਂ ਸੜਕਾਂ ਦੇ ਆ, ਰਸਤਿਆਂ ਦੇ, ਉਹ ਸਾਰੇ ਕੰਮ ਮੁਕੰਮਲ ਕਰਾਵਾਂਗੇ। ਪਰ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਦੇਖੋ ਆਮ ਤੌਰ ਤੇ ਕੀ ਹੁੰਦਾ, ਹੁਣ ਪਾਰਟੀਆਂ ਆ, ਹੁਣੇ ਮੋਨੂ ਹੁਣੀ ਇੱਥੇ ਗੱਲ ਕਰਕੇ ਜੀ ਪਾਰਟੀਆਂ ਬੜੀਆਂ ਤੁਰੀਆਂ ਫਿਰਦੀਆਂ ਨੇ, ਠੀਕ ਆ, ਇਹ ਆਪਾਂ ਸਾਰੇ ਮੰਨਦੇ ਆ, ਪਾਰਟੀਆਂ ਬੜੀਆਂ ਤੁਰੀਆਂ ਫਿਰਦੀਆਂ ਨੇ, ਪਰ ਇਹਨਾਂ ਤੋਂ ਇੰਨੀ ਗੱਲ ਪੁੱਛ ਲਓ ਵੀ ਤੁਹਾਡੇ ਆ ਜਿੰਨੇ ਵੀ ਕੈਂਡੀਡੇਟ ਖਲੋਤੇ ਆ, ਭਾਵੇਂ ਅਕਾਲੀ ਦਲ ਦਾ ਕੈਂਡੀਡੇਟ ਖਲੋਤਾ, ਉਹ ਵੀ ਸਾਰਾ ਆਪਾਂ ਨੂੰ ਪਤਾ ਕਿੱਥੋਂ ਆਇਆ, ਆਪਾਂ ਸਾਰਿਆਂ ਨੂੰ ਪਤਾ। ਜੇ ਕਾਂਗਰਸ ਦਾ ਕੈਂਡੀਡੇਟ ਆ, ਬੀਜੇਪੀ ਦਾ ਕੈਂਡੀਡੇਟ ਆ, ਜਾਂ ਹੋਰ ਵੀ ਕੋਈ ਕੈਂਡੀਡੇਟ ਆ, ਇਹਨਾਂ ਨੂੰ ਇੰਨਾ ਹੀ ਪੁੱਛ ਲਿਓ ਵੀ ਤੁਹਾਡੀ ਇਸ ਤਰਨਤਾਰਨ ਹਲਕੇ ਦੇ ਵਿੱਚ ਦੇਣ ਕੀ ਹੈ, ਬਸ ਇੰਨੀ ਗੱਲ ਪੁੱਛ ਲਿਓ।
ਆਪੇ ਤੁਹਾਨੂੰ ਜਵਾਬ ਮਿਲ ਜੂਗਾ।
ਪੰਜਾਬ ਪੁਲਿਸ ਦੀ ਨਸ਼ਿਆਂ ਵਿਰੁੱਧ ਜੰਗ ਜੰਗੀ ਪੱਧਰ ਤੇ ਜਾਰੀ ਹੈ, ਜਿਸ ਤਹਿਤ ਹੁਣ ਤੱਕ ਇੱਕੀ ਸੌ ਤੇਤੀ ਵੱਡੇ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਕਿਹਾ ਕਿ ਨਸ਼ਿਆਂ ਵਿਰੁੱਧ ਮੁਹਿੰਮ 'ਚ ਹੁਣ ਤੱਕ ਵੱਡੀ ਸਫਲਤਾ ਮਿਲੀ ਹੈ। ਉਹਨਾਂ ਦੱਸਿਆ ਕਿ ਐਨਡੀਪੀਐਸ ਐਕਟ ਤਹਿਤ ਗਿਆਰਾਂ ਸੌ ਅਠੱਤੀ ਐਫ ਆਈ ਆਰ ਦਰਜ ਕੀਤੀਆਂ ਗਈਆਂ ਨੇ। ਇੱਕ ਜਨਵਰੀ ਤੋਂ ਅਧਿਕਾਰੀਆਂ ਨੇ ਢਾਈ ਸੌ ਕਿਲੋਗ੍ਰਾਮ ਤੋਂ ਵੱਧ ਹੀਰੋਇਨ, ਉਨੱਤੀ ਕਿਲੋਗ੍ਰਾਮ ਅਫੀਮ ਤੇ ਤਿੰਨ ਸੌ ਪੱਚੀ ਕਿਲੋਗ੍ਰਾਮ ਨਸ਼ੀਲਾ ਪਾਊਡਰ ਬਰਾਮਦ ਕੀਤਾ ਹੈ।
ਇੱਕੀ ਸੌ ਤੇਤੀ, ਦੋ ਹਜ਼ਾਰ ਇੱਕ ਸੌ ਤੇਤੀ ਬੰਦੇ ਫੜੇ ਜਾ ਚੁੱਕੇ ਆ ਸਮਗਲਰਸ ਔਰ ਢਾਈ ਸੌ ਕਿਲੋ ਪੰਜ ਸੌ ਇੱਕੀ ਗ੍ਰਾਮ ਹੀਰੋਇਨ, ਉਨੱਤੀ ਕਿਲੋ ਓਪੀਐਮ, ਤਿੰਨ ਸੌ ਪੱਚੀ ਪੱਚੀ ਕਿਲੋ ਨਾਰਕੋਟਿਕ ਪਾਊਡਰ ਤੇ ਡਰੱਗ ਮਨੀ ਜਿਹੜੀ ਆ ਦੋ ਪੁਆਇੰਟ ਅੱਠ ਅੱਠ ਕਰੋੜ ਇਹ ਬਰਾਮਦ ਹੋ ਚੁੱਕੀ ਹੈ। ਛਿਆਨਵੇਂ ਵਹੀਕਲਸ ਰਿਕਵਰ ਕੀਤੀਆਂ ਗਈਆਂ ਅੰਡਰ ਐਨਡੀਪੀਐਸ ਐਕਟ। ਔਰ ਅੱਜ ਇੱਥੇ ਮੋਹਕਮਪੁਰਾ ਏਰੀਏ ਦੇ ਵਿੱਚ ਅਸੀਂ ਆਏ ਆ, ਜਿਹੜਾ ਸਰਪੰਚ ਚੌਕ ਆਪਾਂ ਕਹਿੰਦੇ ਆ ਔਰ ਪਿਆਰਾ ਸਿੰਘ ਦੀ ਹਵੇਲੀ ਵੱਜਦੀ ਹੈ, ਉੱਥੇ ਰੋਹਿਤ ਸਿੰਘ ਏਲੀਅਸ ਕਾਲੂ ਹੈਗਾ, ਸਨ ਆਫ ਜਸਪਾਲ ਸਿੰਘ, ਜਿਹਦੇ ਕੇ ਖਿਲਾਫ ਚਾਰ ਮੁਕੱਦਮੇ ਐਨਡੀਪੀਐਸ ਦੇ ਦਰਜ ਨੇ। ਉਹ ਦੋ ਹਜ਼ਾਰ ਬਾਈ ਤੋਂ ਲਗਾਤਾਰ ਮੁਕੱਦਮੇ ਦਰਜ ਕੀਤੇ ਜਾ ਰਹੇ ਨੇ ਔਰ habitual drug peddler oblique supplier ਕਹਿ ਸਕਦੇ ਆ। ਔਰ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਜਿਹੜਾ ਇਹਦਾ ਘਰ ਬਣਾਇਆ ਗਿਆ, ਉਹਨੂੰ ਇਲੀਗਲ ਕਰਾਰ ਦਿੱਤਾ ਗਿਆ। ਪੁਲਿਸ ਹੈਲਪ ਸਾਡੇ ਤੋਂ ਮੰਗੀ ਗਈ। ਅਸੀਂ, ਮੈਂ ਆਪ ਖੁਦ ਤੇ ਸਾਰੇ ਸੀਨੀਅਰ ਅਫਸਰ, ਜਿਸ ਚ ਡੀਸੀਪੀ ਆਲਮ ਜੀ, ਵਿਜੇ ਜੀ, ਮੈਡਮ ਜਸਰੂਪ, ਗਗਨਦੀਪ ਸਾਡੇ ਔਰ ਐਸਐਚਓ ਹਰਪ੍ਰਕਾਸ਼ ਤੇ ਜਸਜੀਤ ਮਕਬੂਲਪੁਰਾ ਸਾਰੇ ਇੱਥੇ ਹਾਜ਼ਰ ਨੇ, ਸਿਰਫ ਇੱਕ ਮੈਸੇਜ ਕਲੀਅਰ ਦੇਣ ਵਾਸਤੇ ਕਿ ਇਲੀਗਲ ਔਰ ਡਰੱਗ ਨਾਲ ਰਿਲੇਟਡ ਜਿਹੜੀਆਂ ਆਪਾਂ ਗਲਤ ਕਮਾਈਆਂ ਕਰਦੇ ਆ, ਉਹਦਾ ਸਾਡੇ ਸਮਾਜ ਦੇ ਵਿੱਚ ਕੋਈ ਜਗ੍ਹਾ ਨਹੀਂ ਹੈ। ਉਹਦਾ ਹਸ਼ਰ ਇਹੀ ਹੋਣਾ ਜੋ ਤੁਹਾਡੇ ਸਾਹਮਣੇ ਆਪਾਂ ਦੇਖ ਰਹੇ ਹਾਂ। ਤਾਂ ਮੈਂ ਤੁਹਾਡੇ ਰਾਹੀਂ ਸਾਰੇ ਯੰਗਸਟਰਸ ਨੂੰ ਔਰ ਸਾਰੇ ਸਮਾਜ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਮਿਹਨਤ ਦੀ ਕਮਾਈ ਕਰੋ, ਉਹਦੇ ਵਿੱਚ ਹੀ ਬਰਕਤ ਹੈ ਔਰ ਇਹਨਾਂ ਚੀਜ਼ਾਂ ਦਾ ਇਹੀ ਹਸ਼ਰ ਹੁੰਦਾ ਔਰ ਅਲਟੀਮੇਟਲੀ ਆਪਾਂ ਜੇਲ੍ਹ 'ਚ ਹੁੰਨੇ ਆ। ਇਹ ਰੋਹਿਤ ਕੁਮਾਰ ਵੀ ਹੁਣ ਜੇਲ੍ਹ 'ਚ ਹੈ। ਜੇ ਇਹਦੀਆਂ ਰਿਕਵਰੀਆਂ ਦੇਖੀਏ, ਮਤਲਬ ਹੀਰੋਇਨ ਦੀਆਂ ਹੀ ਸਾਰੀਆਂ ਰਿਕਵਰੀਆਂ ਚਾਰੋਂ ਕੇਸਿਸ ਦੇ ਵਿੱਚ। ਪਹਿਲਾ ਮੁਕੱਦਮਾ ਇਹਦੇ ਖਿਲਾਫ ਦੋ ਸੱਤ ਦੋ ਹਜ਼ਾਰ ਬਾਈ ਦੇ ਵਿੱਚ ਦਰਜ ਹੋਇਆ। ਉਸ ਤੋਂ ਬਾਅਦ ਜ਼ਮਾਨਤ ਤੇ ਆਉਣ ਤੋਂ ਬਾਅਦ ਚੌਵੀ ਚ ਦੋ ਮੁਕੱਦਮੇ ਦਰਜ ਹੋਏ, ਪੱਚੀ ਚ ਹੁਣ ਲੇਟੈਸਟ ਬਾਰਾਂ ਤਿੰਨ ਦਾ ਹੈਗਾ ਔਰ ਇਸ ਟਾਈਮ ਵੀ ਜੇਲ੍ਹ 'ਚ ਹੈ। ਸੋ ਬੇਸਿਕਲੀ ਜਿਹੜੀ ਇਹ ਮੁਹਿੰਮ ਹੈ, ਇਸੇ ਤਰ੍ਹਾਂ ਜਾਰੀ ਰਹੂਗੀ ਔਰ ਜਿਹੜੀ ਇਹ ਪੰਦਰਵੀਂ ਡੈਮੋਲੀਸ਼ਨ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੀ ਜੁਰਿਸਡਿਕਸ਼ਨ।
ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਇੱਕ ਪੁਰਾਣੀ ਬਿਲਡਿੰਗ ਨੂੰ ਤੋੜਨ ਦੀ ਕਾਰਵਾਈ ਕੀਤੀ ਗਈ। ਇਸ ਦੌਰਾਨ ਸੀਨੀਅਰ ਅਕਾਲੀ ਆਗੂ ਅਵਤਾਰ ਸਿੰਘ ਨੇ ਪ੍ਰਸ਼ਾਸਨ ਤੇ ਗੰਭੀਰ ਇਲਜ਼ਾਮ ਲਗਾਏ। ਉਹਨਾਂ ਕਿਹਾ ਕਿ ਬਿਨਾਂ ਕਿਸੇ ਨੋਟਿਸ ਜਾਂ ਜਾਣਕਾਰੀ ਦੇ ਇਹ ਕਾਰਵਾਈ ਕੀਤੀ ਗਈ ਹੈ। ਅਕਾਲੀ ਆਗੂ ਨੇ ਦੋਸ਼ ਲਗਾਇਆ ਕਿ ਇਹ ਸਾਰੀ ਕਾਰਵਾਈ ਧੱਕੇ ਨਾਲ ਕੀਤੀ ਗਈ ਹੈ, ਇਸ ਦਾ ਮਕਸਦ ਸਿਆਸੀ ਰੰਜਿਸ਼ ਹੈ।
ਅੰਮ੍ਰਿਤਸਰ ਦੀ ਘਿਓ ਮੰਡੀ ਚੌਕ ਵਿਖੇ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਇੱਕ ਪੁਰਾਣੀ ਬਿਲਡਿੰਗ ਨੂੰ ਤੋੜਨ ਦੀ ਕਾਰਵਾਈ ਕੀਤੀ ਗਈ। ਇਸ ਦੌਰਾਨ ਸਥਾਨਕ ਸੀਨੀਅਰ ਅਕਾਲੀ ਆਗੂ ਅਵਤਾਰ ਸਿੰਘ ਟਰੱਕ ਵਾਲਿਆਂ ਨੇ ਪ੍ਰਸ਼ਾਸਨ ਤੇ ਗੰਭੀਰ ਇਲਜ਼ਾਮ ਲਗਾਏ। ਉਹਨਾਂ ਕਿਹਾ ਕਿ ਬਿਨਾਂ ਕਿਸੇ ਨੋਟਿਸ ਜਾਂ ਜਾਣਕਾਰੀ ਦੇ ਇਹ ਕਾਰਵਾਈ ਕੀਤੀ ਗਈ ਹੈ। ਇਹ ਸਾਰੀ ਕਾਰਵਾਈ ਧੱਕੇ ਨਾਲ ਕੀਤੀ ਗਈ ਹੈ ਤੇ ਇਸ ਦਾ ਮਕਸਦ ਸਿਆਸੀ ਰੰਜਿਸ਼ ਹੈ।
ਵੇਖੋ, ਤੁਹਾਡੇ ਸਾਹਮਣੇ ਜੋ ਕੀਤਾ, ਕੋਈ ਨੋਟਿਸ ਨਹੀਂ ਮੈਨੂੰ ਦਿੱਤਾ ਕਿਸੇ ਕਿਸਮ ਦਾ ਵੀ, ਨਾ ਮੈਨੂੰ ਹੁਣ ਤੱਕ ਦੱਸਿਆ ਜਾ ਚੁੱਕਾ। ਮੈਂ ਵੀ ਫੋਨ ਕਰ ਚੁੱਕਾ ਕਾਰਪੋਰੇਸ਼ਨ ਦੇ ਵਿੱਚ ਵੀ ਮੈਨੂੰ ਦੱਸਿਆ ਜਾਏ ਵੀ ਇਹ ਕਾਰਵਾਈ ਕਿਉਂ ਪਾਈ ਆ, ਕੋਈ ਮੈਨੂੰ ਨਹੀਂ ਦੱਸਿਆ ਗਿਆ ਹੁਣ ਤੱਕ। ਤੜਕੇ ਸਾਢੇ ਚਾਰ ਵਜੇ ਕਾਰਵਾਈ ਪਾਉਣ ਦਾ ਮਤਲਬ ਕੋਈ ਨਹੀਂ, ਠੀਕ ਆ ਕਿ ਨਹੀਂ? ਇਹ ਜੋ ਵੀ ਹੋਇਆ ਧੱਕਾ ਆਇਆ, ਆਪੋਜੀਸ਼ਨ ਕਰਕੇ ਧੱਕਾ ਆਇਆ। ਸਰਕਾਰਾਂ ਪਰ ਇੱਥੋਂ ਤੱਕ ਨਹੀਂ ਆਉਂਦੀਆਂ ਨਿੱਜੀ ਲੈਣ ਨੂੰ, ਪਰ ਇਹਨਾਂ ਨੇ ਨਿੱਜੀ ਇਹ ਕਿਹੜੀ ਕੱਢੀ ਆ, ਬਿਲਕੁਲ ਇਲੀਗਲ।
ਕਿੰਨੀ ਪੁਰਾਣੀ ਬਿਲਡਿੰਗ ਹੈ?
ਇਹ ਚਾਲੀ ਸਾਲ ਪੁਰਾਣੀ ਜੀ, ਵੈਸੇ ਤਾਂ ਸਾਨੂੰ ਸੱਤਰ ਸਾਲ ਹੋ ਗਏ ਤੇ ਬਹਿੰਦਿਆਂ ਨੂੰ। ਪਹਿਲਾਂ ਕੱਚੀ।
ਕਾਰਨ ਕੀ ਕਾਰਨ ਕੀ ਰਿਹਾ, ਕਿਉਂ ਤੋੜਨਾ ਹੈ, ਕੀ ਕਹਿਣਾ?
ਉਹ ਭਾਜੀ ਉਹ ਦੱਸਣਗੇ, ਮੈਨੂੰ ਹੁਣ ਕੀ ਪਤਾ, ਇਹ ਉਹ ਦੱਸ ਸਕਦੇ ਆ।
ਕੋਈ ਨੋਟੀਫਿਕੇਸ਼ਨ ਤੁਹਾਨੂੰ ਦਿੱਤਾ ਗਿਆ?
ਕੋਈ ਨਾ ਨਾ ਕਿਸੇ ਕਿਸਮ ਦਾ ਨਹੀਂ, ਕੋਈ ਨੋਟਿਸ ਨਹੀਂ ਮੈਨੂੰ ਹੁਣ ਤੱਕ ਆਇਆ ਬਿਨਾਂ ਨੋਟਿਸ ਤੋਂ।
ਬਿਨਾਂ ਨੋਟਿਸ ਤੋਂ ਹੀ ਤੋੜ? ਕਿੰਨੇ ਵਜੇ ਤੱਕ ਤੁਸੀਂ?
ਇਹ ਸਾਢੇ ਚਾਰ ਵਜੇ ਤੜਕੇ। ਫਿਰ ਉਹ ਤੇ ਕਾਰਪੋਰੇਸ਼ਨ ਦਸ ਦਿਨ ਨੋਟਿਸ ਦਿੱਤਾ ਤੇ ਕੋਈ ਕਿਸੇ ਕਿਸਮ ਦਾ ਵੀ। ਮੈਂ ਖੁਦ ਲਿਖ ਕੇ ਦੇ ਗਿਆ ਵੀ ਕੋਈ ਤੁਹਾਡੇ ਮੈਂ ਇਹ ਕਹਿੰਦੇ ਕਾਰਪੋਰੇਸ਼ਨ ਦੀ ਜਗ੍ਹਾ, ਮੈਂ ਕਿਹਾ ਲ- ਆ ਮੈਨੂੰ ਸੱਦ ਲਿਓ, ਠੀਕ ਆ ਕਿ ਨਹੀਂ? ਵੇਖੋ, ਮੈਂ ਆਰਟੀਆਈ ਪਾ ਕੇ ਅੰਦਰੋਂ ਰਿਕਾਰਡ ਕਢਾਇਆ ਸਾਰਾ, ਕਢਾ ਕੇ ਦੇ ਗਏ ਆ ਵੀ ਆਹ ਵੇਖੋ, ਤੁਹਾਡੀ ਨਹੀਂ ਹੈਗੀ, ਇਹ ਕਿਸੇ ਹੋਰ ਦੀ ਜਗ੍ਹਾ ਸੀ, ਉਹਦੇ ਕਿਰਾਏਦਾਰ ਆ। ਫਿਰ ਵੇਖੋ।
ਕੀ ਚੱਲਦਾ ਕੀ ਬਣਿਆ, ਕੀ ਹੋਇਆ ਸੀ?
ਇਹ ਟਰਾਂਸਪੋਰਟ ਆ ਮੇਰੀ, ਟਰਾਂਸਪੋਰਟ ਦਾ ਕੰਮ ਆ ਮੇਰਾ ਇੱਥੇ। ਅੱਜ ਦਾ ਤਾਂ ਛੱਤਾਂ ਕਿ ਮੀਂਹ ਜ਼ਿਆਦਾ ਤੇ ਛੱਤਾਂ ਚੋਣ ਲੱਗ ਪਈਆਂ, ਪਾਣੀ ਜ਼ਿਆਦਾ ਹੋਇਆ, ਉਹ ਮੈਂ ਉਹ ਕਰਾਉਣ ਡਿਆ ਕੰਮ ਸਾਰੇ। ਇਹ ਵੀ ਕੋਈ ਗੁਨਾਹ ਹੋ ਗਿਆ? ਦੱਸੋ ਚਲੋ।
ਇਸ ਕਾਰਵਾਈ ਤੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਵੀਡੀਓ ਵਾਇਰਲ ਹੋਣ ਤੋਂ ਬਾਅਦ ਦੋਵਾਂ ਪੱਖਾਂ ਵੱਲੋਂ ਸ਼ਿਕਾਇਤ ਮਿਲੀਆਂ ਹਨ। ਦੋਵਾਂ ਪੱਖਾਂ ਦੇ ਬਿਆਨ ਲਏ ਜਾਣਗੇ ਤੇ ਸੱਚਾਈ ਸਾਹਮਣੇ ਲਿਆਂਦੀ ਜਾਵੇਗੀ।
ਅਹ ਇਹ ਜੀ ਘਿਓ ਮੰਡੀ ਚੌਂਕ ਵਿਖੇ ਇੱਕ ਨਜਾਇਜ਼ ਉਸਾਰੀ ਦੀ ਬਿਲਡਿੰਗ ਜਿਹੜੀ ਕਾਰਪੋਰੇਸ਼ਨ ਵੱਲੋਂ ਡਿਮੋਲਿਸ਼ ਕੀਤੀ ਗਈ ਸੀ, ਤੇ ਜਿੱਥੇ ਬਿਲਡਿੰਗ ਵਾਲੇ ਜਿਹੜੇ ਉਹ ਖੜੇ ਸੀ, ਉੱਥੇ ਅਮਰੀਕ ਸਿੰਘ ਜਿਹੜੇ ਆਏ ਨੇ ਤੇ ਉਹਨਾਂ ਵੱਲੋਂ ਸਾਨੂੰ ਕੰਪਲੇਂਟ ਦਿੱਤੀ ਗਈ ਹੈ ਕਿ ਮੈਂ ਮੌਕੇ ਤੇ ਗਿਆ ਸੀ ਤੇ ਮੇਰਾ ਮੋਬਾਈਲ ਜਿਹੜਾ ਉੱਥੇ ਖੋਹ ਲਿਆ ਤੇ ਮੇਰੇ ਨਾਲ ਮਿਸਬਿਹੇਵ ਕੀਤਾ ਆ। ਤੇ ਜੋ ਵੀ ਇਹ ਸਾਰਾ ਇਹਦੀ ਬਰੀਕੀ ਨਾਲ ਜਾਂਚ ਕਰਦੇ ਹਾਂ ਕਿ ਇੱਥੇ ਕੀ ਹੋਇਆ ਤੇ ਅਹ, ਕੀ ਉਹਦੇ ਕਾਰਨ ਸੀ, ਸਾਰਾ ਕੁਝ ਬਰੀਕੀ ਨਾਲ ਇਹਦੀ ਜਾਂਚ ਕਰਾਂਗੇ ਜੀ।
ਕਾਰਪੋਰੇਸ਼ਨ ਦੇ ਅਧਿਕਾਰੀਆਂ ਵੱਲੋਂ ਇਸ ਬਾਰੇ ਕੋਈ ਅਧਿਕਾਰਤ ਬਿਆਨ ਸਾਹਮਣੇ ਨਹੀਂ ਆਇਆ ਹੈ। ਜਲੰਧਰ ਫਗਵਾੜਾ ਹਾਈਵੇ ਤੇ ਹੋਈ ਗੋਲੀਬਾਰੀ ਨਾਲ ਇੱਕ ਸੁਰੱਖਿਆ ਗਾਰਡ ਜ਼ਖਮੀ ਹੋ ਗਿਆ। ਜ਼ਖਮੀ ਨੌਜਵਾਨ ਦੀ ਲੱਤ ਵਿੱਚ ਗੋਲੀ ਵੱਜੀ। ਡਾਕਟਰਾਂ ਦੁਆਰਾ ਉਸ ਦਾ ਇਲਾਜ ਕੀਤਾ ਜਾ ਰਿਹਾ ਹੈ। ਜ਼ਖਮੀ ਨੌਜਵਾਨ ਦੇ ਪਿਤਾ ਨੇ ਕਿਹਾ ਕਿ ਈਸਟਵੁੱਡ ਵਿਲੇਜ ਦਾ ਕੋਈ ਵੀ ਕਰਮਚਾਰੀ ਅਜੇ ਤੱਕ ਉਸ ਦੇ ਪੁੱਤਰ ਦਾ ਹਾਲ ਜਾਣਨ ਨਹੀਂ ਪਹੁੰਚਿਆ। ਉਹਨਾਂ ਦੱਸਿਆ ਕਿ ਹਮਲਾਵਰਾਂ ਨੇ ਪਹਿਲਾਂ ਉਸ ਦੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ, ਫਿਰ ਪੱਟ ਵਿੱਚ ਗੋਲੀ ਮਾਰ ਦਿੱਤੀ। ਇਸ ਘਟਨਾ ਵਿੱਚ ਜ਼ਖਮੀ ਨੌਜਵਾਨ ਦੀ ਪਛਾਣ ਫਗਵਾੜਾ ਦੇ ਰਹਿਣ ਵਾਲੇ ਸੰਦੀਪ ਵਜੋਂ ਹੋਈ ਹੈ। ਉਸ ਨੂੰ ਇਲਾਜ ਲਈ ਜੌਹਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਰਿਪੋਰਟ ਅਨੁਸਾਰ ਨੌਜਵਾਨ ਦੀ ਲੱਤ ਵਿੱਚ ਗੋਲੀ ਵੱਜੀ ਹੈ। ਡਾਕਟਰਾਂ ਦੁਆਰਾ ਉਸ ਦਾ ਇਲਾਜ ਕੀਤਾ ਜਾ ਰਿਹਾ ਹੈ। ਜ਼ਖਮੀ ਨੌਜਵਾਨ ਦੇ ਪਿਤਾ, ਜੋ ਕਿ ਅਪਾਹਜ ਹਨ, ਘਟਨਾ ਦੀ ਜਾਣਕਾਰੀ ਮਿਲਣ ਤੇ ਹਸਪਤਾਲ ਪਹੁੰਚੇ। ਮੀਡੀਆ ਨਾਲ ਗੱਲਬਾਤ ਕਰਦਿਆਂ ਪੀੜਤ ਦੇ ਪਿਤਾ ਨੇ ਕਿਹਾ ਕਿ ਈਸਟਵੁੱਡ ਵਿਲੇਜ ਦਾ ਕੋਈ ਵੀ ਕਰਮਚਾਰੀ ਅਜੇ ਤੱਕ ਉਸ ਦੇ ਪੁੱਤਰ ਨੂੰ ਮਿਲਣ ਨਹੀਂ ਆਇਆ।
ਮੇਰਾ ਬੇਟਾ ਹੈ, ਈਸਟਵੁੱਡ ਵਿੱਚ ਲੋਕਾਂ ਦੀ ਸੇਫਟੀ ਵਾਸਤੇ ਬਾਊਂਸਰ ਲੱਗਾ ਹੈ ਜੀ।
ਅੱਜ ਉਹਦੇ ਵਿੱਚ ਉੱਥੇ ਕਿਤੇ ਕੋਈ ਰੰਜਿਸ਼ ਚੱਲਦੀ ਤੇ ਪੱਟ ਵਿੱਚ ਗੋਲੀ ਲੱਗੀ ਆ ਔਰ ਉਹਨੇ ਕਾਫੀ ਦਾਤ ਦੂਤ ਮਾਰੇ ਆ, ਕਾਫੀ ਸੱਟਾਂ ਸੁੱਟਾਂ ਲੱਗੀਆਂ ਜੀ ਤੇ ਅਸੀਂ ਜੋਹਲ ਹਸਪੀਟਲ ਵਿੱਚ ਲੈ ਕੇ ਆਏ ਹੋਏ ਆ, ਤਾਂ ਇੱਥੇ ਦਾਖਲ ਕੀਤਾ ਆ, ਹਲੇ ਆਪਰੇਸ਼ਨ ਹੋਣਾ ਆ ਤੇ ਬਹੁਤ ਪਰੇਸ਼ਾਨ ਆ।
ਕੰਡੀਸ਼ ਕੰ
ਈਸਟਵੁੱਡ ਦਾ ਇੱਥੇ ਸਾਨੂੰ ਕੋਈ ਨਹੀਂ ਮੈਨੂੰ ਮਿਲਿਆ ਜੀ। ਮੈਂ ਦੇਖੋ ਪੌੜੀਆਂ ਨਾਲ ਤੁਰਦਾ ਆ ਜੀ, ਮੈਂ ਬੜੀ ਮੁਸ਼ਕਲ ਨਾਲ ਇੱਥੇ ਮੈਂ ਪਹੁੰਚਿਆ ਆ।
ਕੰਡੀਸ਼ਨ ਕਿੱਦਾਂ?
ਕੰਡੀਸ਼ਨ ਤਾਂ ਥੋੜ੍ਹੀ ਖਰਾਬ ਹੀ ਆ ਜੀ।
ਗੋਲੀ ਕਿੱਥੇ ਲੱਗੀ ਇਹਨਾਂ ਦੇ?
ਗੋਲੀ ਪੱਟ ਵਿੱਚ ਲੱਗੀ ਆ ਜੀ, ਗੋਲੀ ਪੱਟ 'ਚ ਲੱਗੀ ਆ, ਸਿਰ ਵਿੱਚ ਵੀ ਦਾਤ ਦੂਤ ਲੱਗੇ ਆ, ਬਾਹਾਂ 'ਤੇ ਵੀ ਲੱਗੇ ਆ ਜੀ।
ਅੱਛਾ ਜੀ, ਅਤੇ ਕਿੰਨੇ ਸਮੇਂ ਤੋਂ ਤੁਹਾਡਾ ਬੇਟਾ ਕੰਮ ਕਰ ਰਿਹਾ ਉੱਥੇ ਈਸਟਵੁੱਡ?
ਉੱਥੇ ਘੱਟੋ ਘੱਟ ਜੀ ਚਾਰ ਪੰਜ ਸਾਲ ਹੋ ਚਲੇ ਲਗਭਗ।
ਪਿਤਾ ਨੇ ਦੱਸਿਆ ਕਿ ਉਸਦੇ ਪੁੱਤਰ ਦੇ ਸਿਰ ਤੇ ਕੁਹਾੜੀ ਨਾਲ ਹਮਲਾ ਕੀਤਾ ਗਿਆ। ਉਸਨੇ ਕਿਹਾ ਕਿ ਉਸਦੇ ਪੁੱਤਰ ਦੀ ਹਾਲਤ ਨਾਜ਼ੁਕ ਹੈ ਤੇ ਡਾਕਟਰ ਜਲਦੀ ਹੀ ਉਸਦਾ ਆਪਰੇਸ਼ਨ ਕਰਨਗੇ। ਰਾਜਸਥਾਨ ਦੇ ਜੈਸਲਮੇਰ ਵਿੱਚ ਜੈਸਲਮੇਰ ਜੋਧਪੁਰ ਹਾਈਵੇ ਤੇ ਇੱਕ ਦਰਦਨਾਕ ਹਾਦਸਾ ਵਾਪਰਿਆ। ਜੈਸਲਮੇਰ ਤੋਂ ਜੋਧਪੁਰ ਜਾ ਰਹੀ ਇੱਕ ਚੱਲਦੀ ਏਸੀ ਸਲੀਪਰ ਬੱਸ ਵਿੱਚ ਅਚਾਨਕ ਅੱਗ ਲੱਗ ਗਈ। ਅੱਗ ਇੰਨੀ ਭਿਆਨਕ ਸੀ ਕਿ ਬੱਸ ਦੇਖਦਿਆਂ ਦੇਖਦਿਆਂ ਅੱਗ ਦਾ ਗੋਲਾ ਬਣ ਗਈ, ਜਿਸ 'ਚ ਕਈ ਲੋਕਾਂ ਦੀ ਮੌਤ ਹੋ ਗਈ। ਵਿਧਾਇਕ ਮਹੰਤ ਪ੍ਰਤਾਪਪੁਰੀ ਨੇ ਕਿਹਾ ਕਿ ਇਸ ਦੁਖਦਾਈ ਘਟਨਾ ਨੇ ਪੂਰੇ ਰਾਜ ਨੂੰ ਬਹੁਤ ਦੁੱਖ ਪਹੁੰਚਾਇਆ। ਜੈਸਲਮੇਰ ਤੋਂ ਜੋਧਪੁਰ ਜਾ ਰਹੀ ਇੱਕ ਨਿੱਜੀ ਬੱਸ ਨੂੰ ਥਾਇਤ ਪਿੰਡ ਦੇ ਨੇੜੇ ਅੱਗ ਲੱਗ ਗਈ। ਜੈਸਲਮੇਰ ਦੇ ਐਡੀਸ਼ਨਲ ਐਸਪੀ ਕੈਲਾਸ਼ ਤਨ ਅਨੁਸਾਰ ਇਸ ਘਟਨਾ ਵਿੱਚ ਕਈ ਲੋਕਾਂ ਦੇ ਮਾਰੇ ਜਾਣ ਦੀ ਸੂਚਨਾ ਮਿਲੀ ਹੈ। ਇਸ ਦੌਰਾਨ ਜ਼ਖਮੀਆਂ ਨੂੰ ਹਸਪਤਾਲ ਵਿੱਚ ਪਹੁੰਚਾਇਆ ਗਿਆ ਹੈ। ਬਚਾਅ ਕਾਰਜ ਜਾਰੀ ਹੈ। ਜਾਣਕਾਰੀ ਅਨੁਸਾਰ ਬੱਸ ਨੂੰ ਬਾਅਦ ਦੁਪਹਿਰ ਅੱਗ ਲੱਗ ਗਈ। ਅੱਧੀ ਬੱਸ ਅੱਗ ਲੱਗਣ ਤੋਂ ਬਾਅਦ ਸਵਾਹ ਹੋ ਗਈ। ਇਸ ਬੱਸ ਵਿੱਚ ਸਤਵੰਜਾ ਯਾਤਰੀ ਸਵਾਰ ਸਨ। ਇਸ ਦੌਰਾਨ ਵਿਧਾਇਕ ਪ੍ਰਤਾਪਪੁਰੀ ਨੇ ਇਸ ਹਾਦਸੇ ਵਿੱਚ ਵੀਹ ਜਣਾਂ ਦੀ ਮੌਤ ਦੀ ਪੁਸ਼ਟੀ ਕੀਤੀ ਹੈ। ਇਹ ਪਤਾ ਲੱਗਿਆ ਹੈ ਕਿ ਅੱਗ ਲੱਗਣ ਤੋਂ ਬਾਅਦ ਲੋਕਾਂ ਨੇ ਬੱਸ ਵਿੱਚੋਂ ਛਾਲਾਂ ਮਾਰ ਕੇ ਆਪਣੀ ਜਾਨ ਬਚਾਈ ਹੈ।
अचानक जो घटी है जैसलमेर के लिए, पूरा प्रदेश और देश व्यथित है इसको लेकर के। और इन अनहोनी घटना में उन्नीस तो अंदर ही अभी शरीर मिले हैं और एक जो जोधपुर रेफर किया था वो भी बीच में उन्होंने भी शरीर छोड़ा है, तो कुल बीस चले गए हैं।
सी एम साहब आए थे, क्या कहा उन्होंने?
बड़े भावुक थे वो, क्योंकि हृदय विदारक दृश्य देख करके वो भी अपने को नहीं संभाल पा रहे थे और अंतर्मन से बहुत मन से दुखी हो गए, कह रहे थे कि बहुत गंभीर मामला है। अब होनी हरी इच्छा प्रबल, क्या कह सकते हैं अपन लोग, जब हरी हाथ उठा लेते तो किसके हाथ लगे, परंतु ये बहुत हृदय विदारक घटना रही, सबको दुखी। हाँ, वो डी एन ए के माध्यम से करेंगे, सबके सैंपल बॉडी से लिए हैं और वो जो प्रक्रिया रहती है डी एन ए की उसके हिसाब से त्वरित कार्रवाई करी जाएगी, जल्दी से जल्दी होगा। हाँ बिल्कुल, जांच भी करेंगे और बस में भी किन कारणों से लगी उसका भी पता किया है और उस पर भी शॉर्ट शॉर्ट सर्किट हुआ, बैटरी से नीचे बैटरी थी वहाँ से शॉर्ट सर्किट हुआ और पूरे ए सी की जो गैस थी वो और अन्य कई भी ऐसी चीज़ें हैं जैसे पर्दे हैं, क्वेश्चन है, सीटें, वो सारी ज्वलंत टाइप की थी, फॉर्म था तो। और दूसरा बस के अंदर जो बनावट है ना वो संकड़ी है। आजकल बसों में सीटें ऐसी बनाते हैं, अब जबकि होना चाहिए आपातकालीन दरवाज़ा, तो इन्होंने केवल एक छोटा सा पीछे दे रखा दरवाजा जिससे कोई निकलने की संभावना नहीं रहती, जबकि जैसे आगे निकलने का ऐसे पीछे भी दरवाज़ा होना चाहिए, दो दरवाजे हो तो थोड़ा सुविधा रहती है।
ਹੋਣਾ
जरूर होना चाहिए, जरूर जरूर होना चाहिए, इससे सीख मिलनी चाहिए और आगे ऐसी कोई घटना नहीं घटे। बहुत ज़रूरी है कि कम से कम एक ड्राइवर वाले को छोड़कर तीन दरवाजे और होने चाहिए।
ਜਾਣਕਾਰੀ ਅਨੁਸਾਰ ਇਹ ਨਿੱਜੀ ਬੱਸ ਆਪਣੇ ਰੋਜ਼ਾਨਾ ਦੇ ਸਮੇਂ ਅਨੁਸਾਰ ਤਿੰਨ ਵਜੇ ਕਰੀਬ ਜੈਸਲਮੇਰ ਤੋਂ ਜੋਧਪੁਰ ਰਵਾਨਾ ਹੋਈ ਸੀ। ਜਦੋਂ ਉਹ ਥਾਈਤ ਪਿੰਡ ਦੇ ਨੇੜੇ ਪੁੱਜੀ ਤਾਂ ਅਚਾਨਕ ਬੱਸ ਵਿੱਚ ਅੱਗ ਲੱਗ ਗਈ। ਕੁਝ ਹੀ ਪਲਾਂ ਵਿੱਚ ਅੱਗ ਨੇ ਪੂਰੀ ਬੱਸ ਨੂੰ ਆਪਣੀ ਲਪੇਟ ਵਿੱਚ ਲੈ ਲਿਆ। ਇਸ ਮੌਕੇ ਨੇੜਲੇ ਪਿੰਡ ਵਾਸੀਆਂ ਤੇ ਰਾਹਗੀਰਾਂ ਨੇ ਬਚਾਅ ਕਾਰਜ ਸ਼ੁਰੂ ਕੀਤਾ। ਪੰਜਾਬ ਸਰਕਾਰ ਦੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਤਹਿਤ ਪੰਜਾਬ ਪੁਲਿਸ ਵੱਲੋਂ ਆਏ ਦਿਨ ਵੱਡੀਆਂ ਮੱਲਾਂ ਮਾਰੀਆਂ ਜਾ ਰਹੀਆਂ ਨੇ। ਇਸ ਦੌਰਾਨ ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਵੱਲੋਂ ਨਾਕੇਬੰਦੀ ਦੌਰਾਨ ਸ਼ਰਾਬ ਨਾਲ ਭਰਿਆ ਇੱਕ ਟਰੱਕ ਕਾਬੂ ਕੀਤਾ ਗਿਆ। ਜਾਣਕਾਰੀ ਦਿੰਦੇ ਹੋਏ ਡੀਐਸਪੀ ਜਸ਼ਨਦੀਪ ਸਿੰਘ ਮਾਨ ਨੇ ਦੱਸਿਆ ਕਿ ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਹੈ। ਪੁਲਿਸ ਨੇ ਦੀਵਾਲੀ ਦੇ ਤਿਉਹਾਰ ਨੂੰ ਧਿਆਨ ਵਿੱਚ ਰੱਖਦਿਆਂ ਸ਼ੱਕੀ ਵਿਅਕਤੀਆਂ ਦੇ ਵਾਹਨਾਂ ਦੀ ਚੈਕਿੰਗ ਸ਼ੁਰੂ ਕਰ ਦਿੱਤੀ ਹੈ। ਭਰਤਗੜ੍ਹ ਬੱਸ ਸਟੈਂਡ ਨੇੜੇ ਨਾਕਾਬੰਦੀ ਕੀਤੀ ਗਈ ਸੀ। ਇਸ ਦੌਰਾਨ ਮੁਖਬਰ ਖਾਸ ਤੋਂ ਇਤਲਾਹ ਮਿਲੀ ਕਿ ਇੱਕ ਟਰੱਕ ਵਿੱਚ ਚੰਡੀਗੜ੍ਹ ਤੋਂ ਨਾਜਾਇਜ਼ ਸ਼ਰਾਬ ਲੋਡ ਕਰਕੇ ਹਿਮਾਚਲ ਪ੍ਰਦੇਸ਼ ਵੇਚੀ ਜਾ ਰਹੀ ਹੈ। ਮੁਖਬਰ ਦੀ ਸੂਚਨਾ ਦੇ ਆਧਾਰ ਤੇ ਸਰਸਾ ਨੰਗਲ ਨੇੜੇ ਨਾਕਾਬੰਦੀ ਕੀਤੀ ਗਈ। ਇਸ ਦੌਰਾਨ ਪੁਲਿਸ ਨੇ ਉਕਤ ਟਰੱਕ ਨੂੰ ਰੋਕ ਕੇ ਤਲਾਸ਼ੀ ਲਿੱਤੀ। ਟਰੱਕ ਦੇ ਅੰਦਰ ਸੀਮਿੰਟ ਦੇ ਬਲਾਕਾਂ ਦੇ ਹੇਠਾਂ ਵੱਡੀ ਮਾਤਰਾ ਵਿੱਚ ਲੁਕਾਈ ਗਈ ਸ਼ਰਾਬ ਬਰਾਮਦ ਕੀਤੀ ਗਈ।
ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੀ ਇੱਕ ਜਿਹੜੀ ਕ੍ਰਾਈਮ ਫ੍ਰੀ ਪੰਜਾਬ ਨੂੰ ਬਣਾਉਣ ਦੀ ਵਿਜ਼ਨ ਹੈ ਤੇ ਸਰਦਾਰ ਗੁਰਨੀਤ ਸਿੰਘ ਜੀ ਖੁਰਾਨਾ ਆਈਪੀਐਸ, ਜਿਨ੍ਹਾਂ ਦੀ ਸੁਪਰਵਿਜ਼ਨ ਹੇਠ ਅਸੀਂ ਸਾਰੇ ਮਿਹਨਤ ਕਰ ਰਹੇ ਹਾਂ, ਉਹਦੇ ਵਿੱਚ ਸਾਨੂੰ ਅੱਜ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ, ਜਦੋਂ ਕਿ ਥਾਣਾ ਕੀਰਤਪੁਰ ਸਾਹਿਬ ਦੀ ਟੀਮ, ਜਿਹਦੇ ਵਿੱਚ ਕਿ ਇੰਸਪੈਕਟਰ ਜਤਿਨ ਕਪੂਰ ਤੇ ਏਐਸਆਈ ਸੁਖਵਿੰਦਰ ਸਿੰਘ, ਜੋ ਕਿ ਚੌਂਕੀ ਇੰਚਾਰਜ ਨੇ ਭਰਤਗੜ੍ਹ ਚੌਂਕੀ ਦੇ, ਇਹਨਾਂ ਨੂੰ ਸਫਲਤਾ ਮਿਲੀ ਜੀ ਕਿ ਇਹਨਾਂ ਨੂੰ ਇਹਨਾਂ ਵੱਲੋਂ ਇਨਫੋਰਮੇਸ਼ਨ ਦੇ ਬੇਸ ਤੇ ਇੱਕ ਨਾਕਾਬੰਦੀ ਕੀਤੀ ਗਈ ਤੇ ਜਿਸ ਵਿੱਚ ਸਾਨੂੰ ਇੱਕ ਸ਼ੱਕੀ ਟਰੱਕ ਮਿਲਿਆ, ਜਿਹਦੇ ਵਿੱਚੋਂ ਇੱਕ ਸੌ ਇਕਾਨਵੇਂ ਪੇਟੀਆਂ ਸਾਨੂੰ ਕਿ ਸ਼ਰਾਬ ਦੀਆਂ ਬਰਾਮਦ ਹੋਈਆਂ, ਜੋ ਚੰਡੀਗੜ੍ਹ ਮਾਰਕਾ ਸ਼ਰਾਬ ਸੀ, ਜਿਹਦੇ ਵਿੱਚ ਕੀ ਜੋ ਡਰਾਈਵਰ ਦੀਪਕ ਬੈਨਬੰਸ਼ੀ, ਜੋ ਕਿ ਜੌਨਪੁਰ ਜ਼ਿਲ੍ਹਾ ਯੂਪੀ ਦੇ ਰਹਿਣ ਵਾਲੇ, ਤੇ ਕੰਡਕਟਰ ਆਕਾਸ਼ ਕੁਮਾਰ, ਜੋ ਕਿ ਅਲੀਗੜ੍ਹ ਜ਼ਿਲ੍ਹਾ ਯੂਪੀ ਦੇ ਰਹਿਣ ਵਾਲੇ, ਇਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਐਫ ਆਈ ਆਰ ਨੰਬਰ ਇੱਕ ਸੌ ਅਠਾਰਾਂ ਅੰਡਰ ਸੈਕਸ਼ਨ ਇਕਾਹਠ ਇੱਕ ਚੌਦਾਂ ਐਕਸਾਈਜ਼ ਐਕਟ ਇਹਨਾਂ ਤੇ ਦਰਜ ਕੀਤੀ ਗਈ ਜੀ। ਪੁੱਛਗਿੱਛ ਵਿੱਚ ਇਹਨਾਂ ਨੇ ਦੱਸਿਆ ਕਿ ਇਹ ਚੰਡੀਗੜ੍ਹ ਮਾਰਕਾ ਸ਼ਰਾਬ ਇਹ ਹਿਮਾਚਲ ਪ੍ਰਦੇਸ਼ ਵਿਖੇ ਤਸਕਰੀ ਦੇ ਸੰਬੰਧ ਵਿੱਚ ਲੈ ਕੇ ਚੱਲੇ ਸੀਗੇ ਜੀ। ਬਾਕੀ ਪੁੱਛਗਿੱਛ ਜਾਰੀ ਹੈ, ਅਸੀਂ ਹੋਰ ਇਹਨਾਂ ਤੋਂ ਬੈਕਵਰਡ ਫਾਰਵਰਡ ਲਿੰਕੇਜਸ ਕੱਢਾਂਗੇ ਤੇ ਤਫਤੀਸ਼ ਅਗਲੀ ਜਿਹੜੀ ਤਫਤੀਸ਼ ਹੈ ਉਹਨੂੰ ਅਮਲ ਵਿੱਚ ਲਿਆਵਾਂਗੇ।
ਇਸ ਸੰਬੰਧੀ ਮੁਕੱਦਮਾ ਨੰਬਰ ਇੱਕ ਸੌ ਅਠਾਰਾਂ ਮਿਤੀ ਚੌਦਾਂ ਦਸ ਦੋ ਹਜ਼ਾਰ ਪੱਚੀ ਅਧੀਨ ਧਾਰਾ ਇਕਾਹਠ ਇੱਕ ਚੌਦਾਂ ਐਕਸਾਈਜ਼ ਐਕਟ ਥਾਣਾ ਕੀਰਤਪੁਰ ਸਾਹਿਬ ਵਿੱਚ ਦਰਜ ਕੀਤਾ ਗਿਆ ਹੈ। ਪੁਲਿਸ ਨੇ ਦੋਵੇਂ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ। ਅੱਜ ਦੇ ਪੰਜਾਬ ਬੁਲੇਟਿਨ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਨਾਲ ਇੱਕ ਵਾਰ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।